ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ channel MSW study for job ਦੇ ਵਿੱਚ। ਤੁਸੀਂ ਦੇਖ ਰਹੇ ਹੋ MSW study for job. ਪਹਿਲਾਂ ਦੀ ਤਰ੍ਹਾਂ ਅੱਜ ਅਸੀਂ ਤੁਹਾਡੇ ਲਈ ਜੋ ਲੈਸਨ ਲੈ ਕੇ ਆਏ ਹਾਂ, ਲੈਸਨ 3 ਪਾਰਟ 4, psychology, ਜੋ ਕਿ ਮਨੋਵਿਗਿਆਨ ਹੁੰਦੀ ਹੈ, ਉਸ ਨਾਲ ਸੰਬੰਧਿਤ ਹੈਗਾ, ਚਾਹੇ ਉਹ pstet 1 ਹੈ, ਚਾਹੇ pstet 2 ਹੈ, ਉਸ ਨਾਲ ਸੰਬੰਧਿਤ ਇਸ ਤੋਂ ਪਹਿਲਾਂ ਜਿਹੜੇ ਲੈਕਚਰ ਬਣ ਚੁੱਕੇ ਹੈ, ਦੋ ਲੈਸਨ ਜਿਹੜੇ ਤੁਹਾਡੇ ਅੱਗੇ ਰੱਖ ਦਿੱਤੇ ਗਏ ਹੈ, ਜਿਸ ਦੇ ਵਿੱਚ ਕੀ ਅਸੀਂ ਮਨੋਵਿਗਿਆਨ ਕੀ ਹੈ, ਮਨੋਵਿਗਿਆਨਕ ਸਿੱਖਿਆ ਕੀ ਹੈ, ਜਾਂ sikhiya mnovigaan ਕੀ ਹੈ, ਜਾਂ ਇਕੱਲੀ ਸਿੱਖਿਆ ਕੀ ਹੈ, ਇਸ ਨਾਲ ਸੰਬੰਧਿਤ ਜਿਹੜੇ ਟੌਪਿਕ ਇਸ ਤੋਂ ਪਹਿਲਾਂ ਅਪਲੋਡ ਕੀਤੇ ਹੈ, ਉਹਨਾਂ ਨੂੰ ਵੇਖਣ ਲਈ ਤੁਸੀਂ ਸਾਡੇ ਚੈਨਲ ਨੂੰ ਅੱਜ ਹੀ ਸਬਸਕ੍ਰਾਈਬ ਕਰੋ ਅਤੇ ਪਲੇਲਿਸਟ ਦੇ ਵਿੱਚ ਜਾ ਕੇ ਉਹ ਸਾਰੇ ਜਿਹੜੇ ਪਿਛਲੇ ਲੈਕਚਰ ਤੁਸੀਂ ਦੇਖ ਸਕਦੇ ਹੋ। ਅੱਜ ਅਸੀਂ ਵਾਧਾ ਤੇ ਵਿਕਾਸ ਦਾ ਜਿਹੜਾ ਅਸੀਂ ਪਾਰਟ 4, ਪਾਰਟ ਨੰਬਰ 4 ਲੈ ਕੇ ਆਏ ਹਾਂ ਤੁਹਾਡੇ ਲੱਗੇ, ਜਿਹੜਾ ਤੁਸੀਂ ਦੇਖ ਸਕਦੇ ਹੋ। ਸਭ ਤੋਂ ਪਹਿਲਾਂ ਜਿਹੜਾ ਕੁਐਸਚਨ ਹੈ, ਵਿਕਾਸ ਦੇ ਨਿਯਮਾਂ ਦੀ ਜਾਣਕਾਰੀ ਕਿਸ ਲਈ ਮਹੱਤਵਪੂਰਨ ਹੈ? ਅਧਿਆਪਕ ਲਈ, ਮਾਤਾ ਪਿਤਾ ਲਈ, ਪ੍ਰਬੰਧਕਾਂ ਲਈ, ਸਾਰਿਆਂ ਲਈ। ਤਾਂ ਜਿਹੜਾ ਆਨਸਰ ਹੈ ਨੰਬਰ 4, ਸਾਰਿਆਂ ਲਈ। ਜਿਹੜੇ ਚੈਨਲ ਨੂੰ ਪਹਿਲੀ ਵਾਰ ਦੇਖ ਲਿਆ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣ, ਤਾਂ ਕਿ ਨੈਕਸਟ ਇਨਫੋਰਮੇਸ਼ਨ ਦੇ ਲਈ ਸਭ ਤੋਂ ਪਹਿਲਾਂ ਜਿਹੜਾ ਚੈਨਲ ਤੇ ਉਹਨਾਂ ਨੂੰ ਨੋਟੀਫਿਕੇਸ਼ਨ ਮਿਲ ਜਾਏ। ਜਿਹੜਾ ਬੈਲ ਆਈਕਨ ਦਾ ਬਟਨ ਜ਼ਰੂਰ ਉਸ ਨੂੰ ਦਬਾ ਦਿਓ, ਤਾਂ ਕਿ ਜਦੋਂ ਹੀ ਅਸੀਂ ਵੀਡੀਓ ਅਪਲੋਡ ਕਰੀਏ ਤਾਂ ਕਿ ਜਿਹੜਾ ਤੁਹਾਡੇ ਤੱਕ ਅਲਾਰਮ ਦੀ ਆਵਾਜ਼ ਆ ਜਾਵੇ, ਤਾਂ ਕਿ ਤੁਸੀਂ ਜਿਹੜਾ ਉਸ ਵੀਡੀਓ ਨੂੰ ਉਸੇ ਹੀ ਟਾਈਮ ਜਿਹੜਾ ਤੁਰੰਤ ਵੇਖ ਕੇ ਤੇ ਆਪਣੀ ਤਿਆਰੀ ਨੂੰ ਜਿਹੜਾ ਪ੍ਰੋਪਰ ਕਰ ਸਕੋ। ਇਸ ਤੋਂ ਇਲਾਵਾ ਤੁਸੀਂ SST ਦੀਆਂ ਜਿੰਨੀਆਂ ਵੀ ਵੀਡੀਓ ਸਾਡੇ ਚੈਨਲ ਤੇ ਅਪਲੋਡ ਨੇ, 8ਵੀਂ ਤੋਂ ਲੈ ਕੇ 7th, 6th ਦੀਆਂ ਨੀਚੇ ਤੱਕ ਦੀਆਂ ਕਲਾਸ ਦੇ ਜਿਹੜੇ SST ਨਾਲ ਸੰਬੰਧਿਤ ਜਿਹੜੇ ਸਾਰੇ ਹੀ ਟੌਪਿਕ ਤੁਹਾਨੂੰ ਕਰਾ ਦਿੱਤੇ ਗਏ ਨੇ, ਤੇ 8th ਦੇ ਜਿਹੜੇ ਕੁਝ ਟੌਪਿਕ ਬਾਕੀ ਨੇ ਉਹ ਅਸੀਂ ਕਰਾ ਰਹੇ ਹਾਂ। ਸ਼ਾਰਟ ਕੁਐਸਚਨ ਜਿਹੜੇ ਤੁਹਾਡੇ ਅੱਗੇ ਰੱਖੇ ਜਾ ਰਹੇ ਨੇ, ਉਹ ਵੀ ਤੁਸੀਂ ਸਾਡੇ ਇਸ ਚੈਨਲ ਤੇ ਜਾ ਕੇ ਵੇਖ ਸਕਦੇ ਹੋ। ਬਾਕੀ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਜਿਹੜੇ ਤੁਹਾਨੂੰ ਸਾਰੇ ਹੀ ਲਿੰਕ ਦਿੱਤੇ ਜਾਣਗੇ। ਦੂਸਰਾ ਜਿਹੜਾ ਕੁਐਸਚਨ ਤੁਹਾਡੇ ਅੱਗੇ ਹੈ, ਮੈਸਲੋ ਦਾ ਕਹਿਣਾ ਹੈ ਕਿ ਡੈਸ਼ ਆਪਣੇ ਅੰਦਰੂਨੀ ਪ੍ਰਤੀਰੂਪ ਅਨੁਸਾਰ ਵੱਧਦਾ ਹੈ ਤੇ ਵਿਵਹਾਰ ਦੀਆਂ ਮੁੱਢਲੀਆਂ ਕਿਸਮਾਂ ਨੂੰ ਸਥਾਪਿਤ ਕਰਦਾ ਹੈ। ਪਾਚਨ ਪ੍ਰਣਾਲੀ, ਲਹੂ ਚੱਕਰ, ਦਿਮਾਗ, ਨਾੜੀ ਤੰਤਰ। ਤਾਂ ਇਹਦਾ ਆਨਸਰ ਹੈਗਾ ਜਿਹੜਾ ਨੰਬਰ 4, ਨਾੜੀ ਤੰਤਰ। ਨੈਕਸਟ, ਇਹਨਾਂ ਵਿੱਚੋਂ ਕਿਹੜਾ ਵਾਧੇ ਤੇ ਵਿਕਾਸ ਦਾ ਸਧਾਰਨ ਨਿਯਮ ਹੈ? ਵਿਕਾਸ ਇੱਕ ਨਿਰੰਤਰ ਪ੍ਰਕਿਰਿਆ ਹੈ, ਵਿਕਾਸ ਸਧਾਰਨ ਤੋਂ ਵਿਸ਼ੇਸ਼ ਵੱਲ ਹੁੰਦਾ ਹੈ, ਵਿਕਾਸ ਵਿੱਚ ਵਿਅਕਤੀਗਤ ਭਿੰਨਤਾ ਪਾਈ ਜਾਂਦੀ ਹੈ, ਉਪਰੋਕਤ ਸਾਰੇ। ਇਹ ਵੀ ਠੀਕ ਹੈ, ਇਹ ਵੀ ਠੀਕ ਹੈ, ਇਹ ਵੀ ਠੀਕ ਹੈ। ਤਾਂ ਜਿਹੜਾ ਆਨਸਰ ਹੈ ਨੰਬਰ 4, ਉਪਰੋਕਤ ਸਾਰੇ। ਨੈਕਸਟ, ਸਰੀਰ ਦੇ ਵੱਖ-ਵੱਖ ਅੰਗਾਂ ਦਾ ਵਿਕਾਸ ਡੈਸ਼ ਦਰ ਨਾਲ ਹੁੰਦਾ ਹੈ। ਇੱਕੋ ਸਮਾਨ, ਕਦੇ ਸਮਾਨ ਕਦੇ ਅਸਮਾਨ, ਇਹਨਾਂ ਵਿੱਚੋਂ ਕੋਈ ਨਹੀਂ, ਜਾਂ ਵੱਖ-ਵੱਖ। ਇਹ ਵੀ ਨਹੀਂ ਹੋ ਸਕਦਾ, ਕਿਉਂਕਿ ਇੱਕੋ ਸਮਾਨ ਨਹੀਂ ਹੁੰਦਾ, ਕਿਉਂਕਿ ਜਦੋਂ ਬੱਚਾ ਪੂਰਵ ਜਨਮ ਦੇ ਵਿੱਚ ਹੁੰਦਾ ਤਾਂ ਸਿਰ ਦਾ ਜਿਹੜਾ ਵਿਕਾਸ ਸਭ ਤੋਂ ਵੱਧ ਹੁੰਦਾ ਹੈ, ਹੌਲੀ ਹੌਲੀ ਜਿਹੜਾ ਵਿਕਾਸ ਨੀਚੇ ਨੂੰ ਜਾਂਦਾ ਹੈ, ਪੈਰਾਂ ਵੱਲ ਜਾਂਦਾ ਹੈ, ਤਾਂ ਇਸ ਲਈ ਨਹੀਂ ਹੋ ਸਕਦਾ। ਕਦੇ ਸਮਾਨ ਅਸਮਾਨ, ਇਹ ਵੀ ਨਹੀਂ ਹੋ ਸਕਦਾ। ਇਹਨਾਂ ਵਿੱਚੋਂ ਕੋਈ ਇਹ ਤਾਂ ਹੋ ਹੀ ਨਹੀਂ ਸਕਦਾ। ਤਾਂ ਹੁਣ ਵੱਖ-ਵੱਖ ਜਿਹੜਾ ਆਨਸਰ ਹੈ ਰਾਈਟ ਹੋਏਗਾ ਨੰਬਰ 4, ਕਿਉਂਕਿ ਹਰੇਕ ਜਿਹੜਾ ਅੰਗ ਹੈ ਤਾਂ ਉਹਨਾਂ ਦਾ ਵਿਕਾਸ ਜਿਹੜਾ ਵੱਖ-ਵੱਖ ਹੁੰਦਾ ਹੈ। ਨੈਕਸਟ, ਵਿਕਾਸ ਉਪਜ ਹੈ ਕਿਸ ਦੀ? ਵਿਰਸੇ ਦੀ, ਵਾਤਾਵਰਨ ਦੀ, ਵਿਰਸੇ ਤੇ ਵਾਤਾਵਰਨ ਦੋਵਾਂ ਦੀ। ਤਾਂ ਜਿਹੜਾ ਆਨਸਰ ਹੋਏਗਾ ਵਿਰਸੇ ਤੇ ਵਾਤਾਵਰਨ ਦੋਵਾਂ ਦੀ ਹੀ ਜਿਹੜੀ ਵਿਕਾਸ ਉਪਜ ਹੈ। ਨੈਕਸਟ, ਇਹਨਾਂ ਵਿੱਚੋਂ ਕਿਹੜੀ ਚੀਜ਼ ਵਾਧੇ ਅਤੇ ਵਿਕਾਸ ਨੂੰ ਪ੍ਰਭਾਵਿਤ ਕਰਨ ਵਾਲੇ ਕਾਰਕਾਂ ਵਿੱਚ ਸ਼ਾਮਲ ਹੈ? ਭੋਜਨ, ਖੁੱਲ੍ਹੀ ਹਵਾ ਤੇ ਧੁੱਪ, ਗਲੈਂਡਾਂ ਦਾ ਕਾਰਜ, ਇਹ ਸਾਰੇ। ਵਾਧੇ ਤੇ ਵਿਕਾਸ ਨੂੰ ਪ੍ਰਭਾਵਿਤ ਕਰਨ ਵਾਲੇ ਜਿਹੜੇ ਕਾਰਕ ਨੇ ਇਹ ਸਾਰੇ ਹੀ ਹੋਣਗੇ, ਕਿਉਂਕਿ ਭੋਜਨ ਵੀ ਜ਼ਰੂਰੀ ਹੈ, ਖੁੱਲ੍ਹੀ ਹਵਾ ਤੇ ਧੁੱਪ ਵੀ ਜ਼ਰੂਰੀ ਹੈ ਤੇ ਗਲੈਂਡਾਂ ਦਾ ਜਿਹੜਾ ਕਾਰਜ ਵੀ ਜ਼ਰੂਰੀ ਹੈ। ਜੇਕਰ ਜਿਹੜੀਆਂ ਗ੍ਰੰਥੀਆਂ ਨੇ ਉਹ ਪੂਰੀ ਤਰ੍ਹਾਂ ਕਾਰਜ ਨਹੀਂ ਕਰਨਗੀਆਂ ਤਾਂ ਵਾਧਾ ਤੇ ਵਿਕਾਸ ਰੁਕ ਜਾਂਦਾ ਹੈ। ਤਾਂ ਆਨਸਰ ਹੋਏਗਾ ਇਹ ਸਾਰੇ। ਨੈਕਸਟ, ਬੁੱਧੀ ਦੀ ਨੀਵੀਂ ਪੱਧਰ ਦਾ ਕਾਰਨ ਹੈ। ਜਿਹੜਾ ਬੁੱਧੀ ਦੀ ਨੀਵੀਂ ਪੱਧਰ ਦਾ ਕੀ ਕਾਰਨ ਹੈ, ਤੁਸੀਂ ਦੇਖ ਸਕਦੇ ਹੋ। ਨੰਬਰ 1 ਤੇ ਹੈਗਾ ਰੁਕਿਆ ਹੋਇਆ ਵਿਕਾਸ, ਨੰਬਰ 2 ਤੇਜ਼ ਵਿਕਾਸ, ਧੀਮਾ ਵਿਕਾਸ, ਇਹਨਾਂ ਵਿੱਚੋਂ ਕੋਈ ਨਹੀਂ। ਤਾਂ ਇਹਦਾ ਜਿਹੜਾ ਕਰੈਕਟ ਆਨਸਰ ਆਏਗਾ ਰੁਕਿਆ ਹੋਇਆ ਵਿਕਾਸ। ਨੈਕਸਟ, ਵਿਕਾਸ ਪਰਿਵਰਤਨਾਂ ਦੀ ਉਹ ਲੜੀ ਹੈ ਜਿਸ ਵਿੱਚ ਜੀਵ ਭਰੂਣ ਅਵਸਥਾ ਤੇ ਪਰਿਪੱਕਤਾ ਦੀ ਅਵਸਥਾ ਤੱਕ ਵਾਧੇ ਸਮਾਂ ਗੁਜ਼ਰਦਾ ਹੈ। ਤਾਂ ਇਹ ਕਥਨ ਕਿਸ ਦਾ ਹੈ? ਤਾਂ ਇਹ ਕਥਨ ਸਟੀਵੈਂਸਨ ਨੇ ਕਿਹਾ, ਐਂਡਰਸਨ ਨੇ ਕਿਹਾ, ਵੈਬਸਟਰ ਸ਼ਬਦਕੋਸ਼ ਦੁਆਰਾ ਜਾਂ ਲਿਵਟ ਪਲੋਸ ਤੇ ਮਾਰਮਰ ਦੁਆਰਾ। ਤਾਂ ਇਹ ਜਿਹੜਾ ਇਹ ਕਥਨ ਹੈਗਾ ਦੇਖ ਸਕਦੇ ਹੋ ਇੱਕ ਵਾਰ ਤੁਸੀਂ ਦੁਬਾਰਾ ਥੋੜ੍ਹਾ ਜਿਹਾ ਇਸ ਨੂੰ ਧਿਆਨ ਵਿੱਚ। ਵਿਕਾਸ ਪਰਿਵਰਤਨ ਦੀ ਉਹ ਲੜੀ ਹੈ ਜਿਸ ਵਿੱਚ ਜੀਵ ਭਰੂਣ ਅਵਸਥਾ ਤੇ ਪਰਿਪੱਕਤਾ ਦੀ ਅਵਸਥਾ ਤੱਕ ਵਾਧੇ ਸਮਾਂ ਗੁਜ਼ਾਰਦਾ ਹੈ। ਤਾਂ ਉਹ ਹੈਗਾ ਪਰਿਪੱਕਤਾ ਦੀ, ਜੋ ਭਰੂਣ ਜੀਵ ਅਵਸਥਾ ਦੀ ਗੱਲ ਕਰਦਾ ਉਹ ਕਰਦਾ ਵੈਬਸਟਰ ਸ਼ਬਦਕੋਸ਼। ਨੈਕਸਟ, ਵਿਕਾਸ ਦੇ ਪ੍ਰਮੁੱਖ ਚਿੰਨ੍ਹਾਂ ਵਿੱਚ ਸ਼ਾਮਲ ਹੈ ਵਿਅਕਤੀ ਦੇ ਸਰੀਰਕ ਵਿਕਾਸ ਅਤੇ ਮਾਨਸਿਕ ਵਾਧੇ ਕਾਰਨ ਸਰੀਰਕ ਆਕਾਰ ਵਿੱਚ ਤਬਦੀਲੀਆਂ, ਪੁਰਾਣੇ ਲੱਛਣਾਂ ਦਾ ਖਾਤਮਾ ਤੇ ਨਵਿਆਂ ਦੀ ਉਪਜ, ਸਮਾਂ ਬੀਤਣ ਨਾਲ ਵਿਅਕਤੀ ਸਿੱਖਦਾ ਹੈ ਤੇ ਪ੍ਰਤੱਖ ਹੁੰਦਾ ਹੈ। ਤਾਂ ਇਸ ਵਿੱਚੋਂ ਕੀ ਰਾਈਟ ਹੋ ਸਕਦਾ ਹੈ? ਵਿਕਾਸ ਦੇ ਪ੍ਰਮੁੱਖ ਚਿੰਨ੍ਹ ਨੇ ਇਹ ਸਾਰੇ ਹੀ ਜਿਹੜੇ ਵਿਕਾਸ ਦੇ ਪ੍ਰਮੁੱਖ ਚਿੰਨ੍ਹ ਨੇ, ਤਾਂ ਆਨਸਰ ਹੈ ਉਪਰੋਕਤ ਸਾਰੇ। ਨੈਕਸਟ, ਬੱਚੇ ਦਾ ਵਿਕਾਸ ਕਿਹੜੇ ਪੱਖੋਂ ਹੋ ਸਕਦਾ ਹੈ? ਸਰੀਰਕ ਤੇ ਬੌਧਿਕ ਪੱਖੋਂ, ਗਿਆਨਾਤਮਕ ਪੱਖੋਂ, ਸੰਵੇਗਾਤਮਕ ਪੱਖੋਂ, ਸਮਾਜਿਕ ਤੇ ਨੈਤਿਕ ਪੱਖੋਂ ਜਾਂ ਉਪਰੋਕਤ ਸਾਰੇ ਹੀ ਪੱਖਾਂ ਤੋਂ। ਤਾਂ ਇਹਦਾ ਆਨਸਰ ਹੈ ਬੱਚੇ ਦਾ ਜਿਹੜਾ ਵਿਕਾਸ ਹੈ ਸਾਰੇ ਹੀ ਆਏਗਾ, ਉਪਰੋਕਤ ਸਾਰੇ ਹੀ ਜਿਹੜੇ ਪੱਖਾਂ ਤੋਂ ਹੋ ਸਕਦਾ ਹੈ। ਇਹ ਦੁਬਾਰਾ ਰਿਪੀਟ ਹੋ ਚੁੱਕਿਆ ਹੈ। ਨੈਕਸਟ, ਸ਼ਿਸ਼ੂ ਅਵਸਥਾ ਵਿੱਚ ਸਰੀਰਕ ਵਾਧਾ ਦਰ ਜਿਸ ਪੜਾਅ ਦੇ ਮੁਕਾਬਲੇ ਵਿੱਚ ਵੱਧ ਹੁੰਦਾ ਹੈ। ਜਿਹੜਾ ਸ਼ਿਸ਼ੂ ਅਵਸਥਾ ਵਿੱਚ ਜਿਹੜੀ ਵਾਧਾ ਦਰ ਹੁੰਦੀ ਹੈ ਉਹ ਹੇਠ ਲਿਖਿਆਂ ਵਿੱਚੋਂ ਕਿਸ ਦੇ ਮੁਕਾਬਲੇ ਵੱਧ ਹੁੰਦੀ ਹੈ? ਬਾਲ ਅਵਸਥਾ ਦੇ, ਕਿਸ਼ੋਰ ਅਵਸਥਾ ਦੇ, ਪ੍ਰੌੜ੍ਹ ਅਵਸਥਾ ਦੇ ਜਾਂ ਇਹਨਾਂ ਸਾਰੀਆਂ ਅਵਸਥਾ ਦੇ? ਆਨਸਰ ਹੈ ਇਹਨਾਂ ਸਾਰੀਆਂ ਅਵਸਥਾ ਦੇ ਨਾਲੋਂ ਜਿਹੜੀ ਸ਼ਿਸ਼ੂ ਅਵਸਥਾ ਵਿੱਚ ਸਰੀਰਕ ਵਾਧੇ ਦੀ ਦਰ ਹੈ ਉਹ ਵੱਧ ਹੁੰਦੀ ਹੈ, ਬਾਲ ਅਵਸਥਾ ਨਾਲੋਂ ਵੀ, ਕਿਸ਼ੋਰ ਅਵਸਥਾ ਨਾਲੋਂ ਵੀ, ਪ੍ਰੌੜ੍ਹ ਅਵਸਥਾ ਨਾਲੋਂ। ਕਰੈਕਟ ਆਨਸਰ ਹੋਏਗਾ ਇਹਨਾਂ ਸਾਰੀਆਂ ਅਵਸਥਾ ਨਾਲੋਂ। ਨੈਕਸਟ, ਸਰੀਰ ਦੇ ਹਰ ਭਾਗ ਵਿੱਚ ਵਾਧਾ ਹੋਰ ਭਾਗਾਂ ਦੇ ਮੁਕਾਬਲੇ ਕੀ ਹੁੰਦਾ ਹੈ? ਸਵਾਧੀਨ ਹੁੰਦਾ ਹੈ, ਅਧੀਨ ਹੁੰਦਾ, ਵਰਗਾ ਹੀ ਹੁੰਦਾ, ਜਾਂ ਇਹਨਾਂ ਵਿੱਚੋਂ ਕੋਈ ਨਹੀਂ? ਜਾਂ ਹੋਰ ਭਾਗਾਂ ਦੇ ਮੁਕਾਬਲੇ ਦਾ ਜਿਹੜਾ ਵਾਧਾ ਹੁੰਦਾ ਉਹ ਤੋਂ ਸਵਾਧੀਨ ਹੁੰਦਾ। ਸਵਾਧੀਨ ਸੁਤੰਤਰ, ਦੂਜੇ ਭਾਗਾਂ ਨਾਲੋਂ ਸੁਤੰਤਰ ਹੁੰਦਾ, ਕਿਉਂਕਿ ਹਰੇਕ ਅੰਗ ਦਾ ਆਪੋ ਆਪਣਾ ਵਾਧਾ ਜਿਹੜਾ ਅਲੱਗ-ਅਲੱਗ ਵਾਧੇ ਦੀ ਦਰ ਹੁੰਦੀ ਹੈ। ਵਿਕਾਸ ਦਾ ਕਿਹੜਾ ਪੱਖ ਅੰਤਰ ਸੰਬੰਧਿਤ ਹੈ? ਸਰੀਰਕ ਤੇ ਮਾਨਸਿਕ, ਸਰੀਰਕ ਤੇ ਭਾਵਾਤਮਕ, ਸਰੀਰਕ ਮਾਨਸਿਕ ਤੇ ਭਾਵਾਤਮਕ, ਜਾਂ ਭਾਵਾਤਮਕ ਤੇ ਮਾਨਸਿਕ। ਤਾਂ ਜਿਹੜਾ ਰਾਈਟ ਆਨਸਰ ਹੈ ਨੰਬਰ 3, ਸਰੀਰਕ, ਮਾਨਸਿਕ ਤੇ ਭਾਵਾਤਮਕ, ਕਿਉਂਕਿ ਜੇਕਰ ਇੱਕ ਹੀ ਵਿਕਾਸ ਦੇ ਵਿੱਚ ਕੋਈ ਘਾਟ ਆ ਰਹੀ ਹੈ, ਜੇ ਸਰੀਰਕ ਵਿਕਾਸ ਰੁਕਦਾ ਤਾਂ ਮਾਨਸਿਕ ਵਿਕਾਸ ਨਹੀਂ ਹੋਏਗਾ, ਜੇ ਮਾਨਸਿਕ ਵਿਕਾਸ ਰੁਕਦਾ ਤਾਂ ਸਰੀਰਕ ਵਿਕਾਸ ਨਹੀਂ ਹੋਏਗਾ, ਜੇ ਭਾਵਨਾਤਮਕ ਵਿਕਾਸ ਹੈ ਤਾਂ ਇਹ ਦੋਨੇ ਵਿਕਾਸ ਨਹੀਂ ਹੋਣਗੇ। ਜੇ ਕਿਸੇ ਵੀ ਇੱਕ ਵਿਕਾਸ ਦੇ ਵਿੱਚ ਵਿਘਨ ਪੈਂਦਾ ਹੈ ਤਾਂ ਦੂਸਰੇ ਨਾਲ ਵਾਲੇ ਜਿਹੜਾ ਵਿਕਾਸ ਹੈ ਉਸ 'ਤੇ ਵੀ ਇਫੈਕਟ ਜ਼ਰੂਰ ਪਵੇਗਾ। ਨੈਕਸਟ, ਵਿਕਾਸ ਬਾਰੇ ਭਵਿੱਖਬਾਣੀ ਨਹੀਂ ਕੀਤੀ ਜਾ ਸਕਦੀ, ਕੀਤੀ ਜਾ ਸਕਦੀ ਹੈ, ਨਹੀਂ ਵੀ ਤੇ ਹਾਂ ਕੀਤੀ ਜਾ ਸਕਦੀ ਹੈ, ਪਤਾ ਨਹੀਂ। ਬੜਾ ਹੀ ਲੁਭਾਵਣਾ, ਬੜਾ ਹੀ ਵਧੀਆ ਜਿਹੜਾ ਕੁਐਸਚਨ ਦਿੱਤਾ ਗਿਆ। ਇਸ ਤਰ੍ਹਾਂ ਦੇ ਜਿਹੜੇ ਕੁਐਸਚਨ ਕਾਫੀ ਪੁੱਛ ਲਏ ਜਾਂਦੇ ਆ, ਜੋ ਕਿ ਤੁਹਾਡੀ ਮਾਈਂਡ ਨੂੰ ਅਪਸੈਟ ਕਰ ਦਿੰਦੇ ਨੇ। ਤਾਂ ਇਹਦਾ ਆਨਸਰ ਹੋਏਗਾ ਕੀਤੀ ਜਾ ਸਕਦੀ ਹੈ, ਕਿਉਂਕਿ ਵਿਕਾਸ ਦੀ ਭਵਿੱਖਬਾਣੀ ਕੀਤੀ ਜਾ ਸਕਦੀ ਹੈ ਬੱਚੇ ਦੀ ਨਿਰੀਖਣ ਕਰਕੇ। ਨੈਕਸਟ, ਬੱਚੇ ਦੀ ਬੁੱਧੀ ਦਾ ਨੀਵਾਂ ਪੱਧਰ ਕਿਸ ਕਾਰਨ ਹੁੰਦਾ ਹੈ? ਇਹ ਕੁਐਸਚਨ ਵੀ ਰਿਪੀਟ ਹੋ ਚੁੱਕਿਆ, ਇਸ ਤੋਂ ਪਹਿਲਾਂ ਕਰ ਚੁੱਕੇ ਹਾਂ। ਤਾਂ ਇਹਦਾ ਆਨਸਰ ਆਏਗਾ ਰੁਕੇ ਹੋਏ ਵਿਕਾਸ ਦੇ ਕਾਰਨ। ਨੈਕਸਟ, ਵਾਧੇ ਤੇ ਵਿਕਾਸ ਦੇ ਨਿਯਮਾਂ ਦੇ ਪ੍ਰਕਾਸ਼ ਵਿੱਚ ਅਧਿਆਪਕ ਸਿੱਖਿਆ ਮਾਹਰ ਪਾਠਕ੍ਰਮ ਨੂੰ ਵਧੇਰੇ ਕਰ ਸਕਦੇ ਹਨ। ਯੋਜਨਾਬੱਧ, ਤੇਜ਼, ਹੌਲੀ, ਇਹਨਾਂ ਵਿੱਚੋਂ ਕੋਈ ਨਹੀਂ। ਵਾਧੇ ਤੇ ਵਿਕਾਸ ਦੇ ਨਿਯਮਾਂ ਦੇ ਪ੍ਰਕਾਸ਼ ਵਿੱਚ ਅਧਿਆਪਕ ਸਿੱਖਿਆ ਮਾਹਰ ਪਾਠਕ੍ਰਮ ਨੂੰ ਵਧੇਰੇ ਕਰ ਸਕਦੇ ਹਨ। ਕੀ ਕਰ ਸਕਦੇ ਨੇ? ਤੇਜ਼ ਕਰ ਸਕਦੇ ਆ, ਹੌਲੀ ਕਰ ਸਕਦੇ ਆ, ਇਹਨਾਂ ਵਿੱਚੋਂ ਕੋਈ ਨਹੀਂ। ਦੇਖੋ, ਯੋਜਨਾ ਬਣਾਉਣ ਦੀ ਲੋੜ ਹੈ। ਨਿਯਮਾਂ ਦੇ ਜਿਹੜੇ ਪ੍ਰਕਾਸ਼ ਵਿੱਚ ਤਾਂ ਯੋਜਨਾ ਬਣਾ ਸਕਦੇ ਨੇ ਅਧਿਆਪਕ ਤੇ ਸਿੱਖਿਆ ਮਾਹਰ। ਤਾਂ ਇਹਦਾ ਆਨਸਰ ਹੈਗਾ ਯੋਜਨਾਬੱਧ। ਨੈਕਸਟ, ਸ਼ਿਸ਼ੂ ਅਵਸਥਾ ਦੀ ਕਿਹੜੀ ਉਮਰ ਮੰਨੀ ਗਈ ਹੈ? 2 ਤੋਂ 5 ਸਾਲ, 1 ਤੋਂ 3 ਸਾਲ, 4 ਤੋਂ 6 ਸਾਲ, 0 ਤੋਂ 2 ਸਾਲ। ਤਾਂ ਜਿਹੜੀ ਸ਼ਿਸ਼ੂ ਅਵਸਥਾ ਦੀ ਉਮਰ ਹੈ 2 ਨੰਬਰ ਆਨਸਰ ਹੋਏਗਾ, 1 ਤੋਂ 3 ਸਾਲ ਹੀ ਕਰੈਕਟ ਹੈ। ਨੈਕਸਟ, ਡਾਕਟਰ ਹਰਲੋਕ ਨੇ ਸ਼ਿਸ਼ੂ ਅਵਸਥਾ ਨੂੰ ਕੀ ਆਖਿਆ ਹੈ? ਮੁੱਢਲਾ ਕਾਲ, ਵਿਚਕਾਰਲਾ ਕਾਲ, ਖਤਰਨਾਕ ਕਾਲ ਜਾਂ ਸਧਾਰਨ ਕਾਲ? ਤਾਂ ਇਹਦਾ ਆਨਸਰ ਹੈ ਡਾਕਟਰ ਹਰਲੋਕ ਨੇ ਜਿਹੜਾ ਇਸ ਨੂੰ ਕਿਹਾ ਹੈ ਖਤਰਨਾਕ ਕਾਲ। ਨੈਕਸਟ, ਸ਼ਿਸ਼ੂ ਕਾਲ ਨੂੰ ਡਾਕਟਰ ਹਰਲੋਕ ਨੇ ਇੱਕ ਹੋਰ ਸ਼ਿਸ਼ੂ ਕਾਲ ਨੂੰ ਡਾਕਟਰ ਹਰਲੋਕ ਨੇ ਇੱਕ ਹੋਰ ਨਾਂ ਦਿੱਤਾ ਹੈ, ਉਸ ਦਾ ਹੈ ਅਪੀਲੀ ਕਾਲ, ਸੰਜੀਦਾ ਕਾਲ, ਆਪੱਤੀ ਕਾਲ ਜਾਂ ਮੁੱਢਲਾ ਕਾਲ। ਤਾਂ ਆਨਸਰ ਹੋਏਗਾ ਆਪੱਤੀ ਕਾਲ। ਆਪੱਤੀ ਉਹੀ ਹੋ ਗਿਆ ਖਤਰਨਾਕ, ਠੀਕ ਹੈ। ਨੈਕਸਟ, ਬਾਲ ਅਵਸਥਾ ਦੀ ਕਿਹੜੀ ਉਮਰ ਮਿਣੀ ਗਈ ਹੈ ਜਾਂ ਬਾਲ ਅਵਸਥਾ ਦੀ ਕਿਹੜੀ ਉਮਰ ਕਹੀ ਗਈ ਸੀ? 2 ਤੋਂ 10 ਸਾਲ, 3 ਤੋਂ 12 ਸਾਲ, 4 ਤੋਂ 13 ਸਾਲ ਜਾਂ 5 ਤੋਂ 14 ਸਾਲ। ਤਾਂ ਜਿਹੜੀ ਬਾਲ ਅਵਸਥਾ ਦੀ ਉਮਰ ਹੈ ਉਹ ਹੈ ਨੰਬਰ 2, 3 ਤੋਂ 12 ਸਾਲ ਜਿਹੜੀ ਬਾਲ ਅਵਸਥਾ ਦੀ ਉਮਰ ਮੰਨੀ ਜਾਂਦੀ ਹੈ। ਨੈਕਸਟ, ਮੁੱਢਲੀ ਬਾਲ ਅਵਸਥਾ ਦਾ ਸਮਾਂ ਕੀ ਹੁੰਦਾ ਹੈ? ਮੁੱਢਲੀ ਬਾਲ ਅਵਸਥਾ ਦਾ ਸਮਾਂ 3 ਤੋਂ 6 ਸਾਲ। ਨੈਕਸਟ, ਪਿਛਲੀ ਬਾਲ ਅਵਸਥਾ ਦਾ ਸਮਾਂ ਕੀ ਹੁੰਦਾ ਹੈ? 7 ਤੋਂ 12 ਸਾਲ। ਨੈਕਸਟ, ਮੁੱਢਲੀ ਕਿਸ਼ੋਰ ਅਵਸਥਾ ਦਾ ਸਮਾਂ ਹੁੰਦਾ ਹੈ, ਕਿਸ਼ੋਰ ਅਵਸਥਾ ਜਿਹੜੀ ਮੁੱਢਲੀ ਕਿਸ਼ੋਰ ਅਵਸਥਾ ਉਹਦਾ ਸਮਾਂ 12 ਤੋਂ 15 ਸਾਲ ਮੰਨਿਆ ਜਾਂਦਾ ਹੈ। ਨੈਕਸਟ, ਪਿਛਲੀ ਕਿਸ਼ੋਰ ਅਵਸਥਾ ਦਾ ਜਿਹੜਾ ਸਮਾਂ ਕੀ ਹੈ? 15 ਤੋਂ 18 ਸਾਲ ਜਿਹੜਾ ਪਿਛਲੀ ਕਿਸ਼ੋਰ ਅਵਸਥਾ ਦਾ ਸਮਾਂ ਹੁੰਦਾ ਹੈ। ਨੈਕਸਟ, ਇੱਕ ਬੱਚਾ ਜਿਹੜਾ ਇੱਕ ਖਿਡੌਣੇ ਨੂੰ ਪਕੜਨ ਲਈ ਆਪਣੇ ਦੋਵੇਂ ਹੱਥਾਂ ਦੀ ਵਰਤੋਂ ਕਰਦਾ ਹੈ, ਹੌਲੀ ਹੌਲੀ ਉਹ ਖਿਡੌਣੇ ਨੂੰ ਉਂਗਲਾਂ ਰਾਹੀਂ ਪਕੜ ਲੈਂਦਾ ਹੈ। ਇਸ ਦਾ ਦ੍ਰਿਸ਼ਟਾਂਤ ਵਿਕਾਸਾਤਮਕ ਨਿਯਮ ਰਾਹੀਂ ਕੀਤਾ ਜਾ ਸਕਦਾ ਹੈ। ਇਸ ਦਾ ਜਿਹੜਾ ਦ੍ਰਿਸ਼ਟਾਂਤ ਕਿਸ ਵਿਕਾਸਾਤਮਕ ਨਿਯਮ ਰਾਹੀਂ ਕੀਤਾ ਜਾਂਦਾ ਹੈ? ਅੰਤਰਕਿਰਿਆ ਰਾਹੀਂ, ਜਾਂ ਵਿਕਾਸ ਦੀ ਭਵਿੱਖਬਾਣੀ ਕੀਤੀ ਜਾਂਦੀ ਹੈ, ਜਾਂ ਨਿੱਜੀ ਭਿੰਨਤਾਵਾਂ, ਜਾਂ ਕਹਿ ਸਕਦੇ ਹਾਂ ਵਿਕਾਸ ਸਧਾਰਨ ਤੋਂ ਵਿਸ਼ੇਸ਼ ਵੱਲ ਹੁੰਦਾ ਹੈ। ਇਹ ਹੋਏਗਾ ਨਿੱਜੀ ਭਿੰਨਤਾਵਾਂ। ਤਾਂ ਆਨਸਰ ਆਏਗਾ ਨਿੱਜੀ ਭਿੰਨਤਾ, ਕਿਉਂਕਿ ਹਰੇਕ ਬੱਚੇ 'ਚ ਆਪਣੀ ਨਿੱਜੀ ਭਿੰਨਤਾਵਾਂ ਹੁੰਦੀਆਂ, ਹਰੇਕ ਬੱਚੇ ਦੀ ਜਿਹੜੀ ਕ੍ਰੀਏਟੀਵਿਟੀ ਅਲੱਗ ਹੁੰਦੀ ਹੈ। ਕੁਝ ਬੱਚੇ ਬਚਪਨ 'ਚ ਸੁਸਤ ਹੁੰਦੇ ਆ, ਕੁਝ ਬੱਚੇ ਅਟਰੈਕਟਿਵ ਹੁੰਦੇ ਆ, ਤਾਂ ਇਸ ਲਈ ਨਿੱਜੀ ਭਿੰਨਤਾ ਜਿਹੜਾ ਆਨਸਰ ਹੋਵੇਗਾ। ਨੈਕਸਟ, ਬੱਚੇ ਦੇ ਵਿਕਾਸ ਦੇ ਸਿਰ ਪਦਮੁਖੀ ਸਿਧਾਂਤ ਦੇ ਅਨੁਕੂਲ ਕਿਹੜਾ ਕਥਨ ਨਹੀਂ ਹੈ? ਨਹੀਂ ਹੈ ਤਾਂ ਨਹੀਂ ਹੈ ਦਾ ਮਤਲਬ ਤਾਂ ਇਸ ਦੇ ਵਿੱਚ ਕੀ ਆਏਗਾ? ਵਿਕਾਸ ਸਿਰ ਤੋਂ ਪੈਰਾਂ ਤੱਕ ਹੁੰਦਾ ਹੈ, ਵਿਕਾਸ ਪੈਰ ਤੋਂ ਸਿਰ ਤੱਕ ਹੁੰਦਾ ਹੈ, ਵਿਕਾਸ ਮੱਧ ਤੋਂ ਉੱਪਰ ਤੱਕ ਹੁੰਦਾ ਹੈ। ਇਹਨਾਂ ਵਿੱਚੋਂ ਕੋਈ ਨਹੀਂ। ਤਾਂ ਜਿਹੜਾ ਕਰੈਕਟ ਆਨਸਰ ਹੈਗਾ ਨੰਬਰ 2, ਵਿਕਾਸ ਪੈਰ ਤੋਂ ਸਿਰ ਤੱਕ ਹੁੰਦਾ ਹੈ, ਇਹ ਨਹੀਂ ਹੈ। ਆਨਸਰ ਵੀ ਇਹੀ ਹੋਏਗਾ। ਨੈਕਸਟ, ਹੇਠ ਦਿੱਤਿਆਂ ਵਿੱਚੋਂ ਕਿਹੜਾ ਵਿਕਾਸ ਦਾ ਨਿਯਮ ਹੈ? ਸਾਰਿਆਂ ਲਈ ਇੱਕੋ ਜਿਹੀ ਰਫ਼ਤਾਰ ਨਾਲ ਨਹੀਂ ਚੱਲਦਾ। ਵਿਕਾਸ ਰੇਖਾਤਮਕ ਹੈ, ਇਹ ਅਣ ਨਿਰੰਤਰ ਪ੍ਰਕਿਰਿਆ ਹੈ। ਵਿਕਾਸ ਦੀਆਂ ਸਾਰੀਆਂ ਪ੍ਰਕਿਰਿਆਵਾਂ ਅੰਤਰਸੰਬੰਧਿਤ ਨਹੀਂ ਹਨ।
ਤਾਂ ਵਿਕਾਸ ਦਾ ਜਿਹੜਾ ਇਹਨਾਂ ਚੋਂ ਨਿਯਮ ਕਿਹੜਾ ਮੰਨਿਆ ਜਾ ਸਕਦਾ ਹੈ? ਨਹੀਂ, 2 ਨੰਬਰ ਨਹੀਂ ਹੋ ਸਕਦਾ, 3 ਨੰਬਰ ਵੀ ਨਹੀਂ ਹੋ ਸਕਦਾ, 4 ਨੰਬਰ ਵੀ ਨਹੀਂ ਹੋ ਸਕਦਾ। ਤਾਂ ਆਨਸਰ ਹੋਏਗਾ ਨੰਬਰ 1, ਸਾਰਿਆਂ ਲਈ ਇੱਕੋ ਜਿਹੀ ਰਫ਼ਤਾਰ ਨਾਲ ਨਹੀਂ ਚੱਲਦਾ। ਜਿਹੜਾ ਵਿਕਾਸ ਹੈ ਉਹ ਸਾਰਿਆਂ ਲਈ ਇੱਕੋ ਜਿਹੀ ਰਫ਼ਤਾਰ ਨਾਲ ਨਹੀਂ, ਕਿਸੇ ਦਾ ਜਿਹੜਾ ਵਿਕਾਸ ਦੀ ਦਰ ਵੱਧ ਹੁੰਦੀ ਹੈ, ਕਿਸੇ ਦੀ ਘੱਟ ਹੁੰਦੀ ਹੈ। ਨੈਕਸਟ, ਬੱਚੇ ਦੇ ਵਿਕਾਸ ਦੀ ਦਿਸ਼ਾ ਕੀ ਹੈ? ਸਿਰ ਤੋਂ ਪੈਰਾਂ ਤੱਕ ਅਤੇ ਸਰੀਰ ਦੇ ਬਾਹਰ ਤੋਂ ਮੱਧ ਸੈਂਟਰ ਵੱਲ, ਸਿਰ ਤੋਂ ਪੈਰਾਂ ਤੱਕ ਅਤੇ ਸੈਂਟਰ ਤੋਂ ਬਾਹਰ ਵੱਲ, ਜਾਂ ਪੈਰ ਤੇ ਸਿਰ ਤੱਕ ਅਤੇ ਸਰੀਰ ਦੇ ਬਾਹਰ ਤੋਂ ਸੈਂਟਰ ਵੱਲ, ਪੈਰਾਂ ਤੇ ਸਿਰ ਤੱਕ ਅਤੇ ਸੈਂਟਰ ਤੋਂ ਬਾਹਰ ਵੱਲ। ਤਾਂ ਇਹਦਾ ਕਰੈਕਟ ਆਨਸਰ ਹੈ, ਜਿਹੜੀ ਬੱਚੇ ਦੀ ਵਿਕਾਸ ਦੀ ਦਿਸ਼ਾ ਹੈ ਉਹ ਹੈਗੀ ਹੈ ਸਿਰ ਤੋਂ ਪੈਰਾਂ ਵੱਲ ਹੁੰਦੀ ਹੈ ਅਤੇ ਸੈਂਟਰ ਤੋਂ ਬਾਹਰ ਵੱਲ। ਮਤਲਬ ਕਿ ਸਿਰ ਤੋਂ ਪੈਰਾਂ ਵੱਲ ਤੇ ਜਿਹੜਾ ਰੀੜ੍ਹ ਦੀ ਹੱਡੀ ਹੈ ਉਸ ਤੋਂ ਬਾਹਰ ਵੱਲ ਨੂੰ ਜਿਹੜਾ ਵਿਕਾਸ ਹੁੰਦਾ ਹੈ। ਤਾਂ ਇਹਦਾ ਆਨਸਰ ਇਹੀ ਹੋਏਗਾ, ਸਿਰ ਤੋਂ ਪੈਰਾਂ ਵੱਲ, ਸੈਂਟਰ ਤੋਂ ਬਾਹਰ ਵੱਲ, ਨੰਬਰ 2। ਆਸ ਹੈ ਕਿ ਤੁਹਾਨੂੰ ਇਹ ਵੀਡੀਓ ਬਹੁਤ ਵਧੀਆ ਲੱਗੀ ਹੋਊ। ਨੈਕਸਟ ਇਨਫੋਰਮੇਸ਼ਨ ਲਈ ਸਾਡੇ ਚੈਨਲ ਨੂੰ ਅੱਜ ਹੀ ਸਬਸਕ੍ਰਾਈਬ ਕਰੋ ਤਾਂ ਜੋ pstet ਚਾਹੇ ਪੇਪਰ 1 ਹੈ ਚਾਹੇ ਪੇਪਰ 2 ਹੈ, ਉਸ ਦੇ ਜਿਹੜੇ ਸਾਈਕੋ ਨਾਲ ਸੰਬੰਧ ਜਿਹੜੇ ਸਾਰੇ ਹੀ ਟੌਪਿਕ ਤੁਹਾਨੂੰ ਕਲੀਅਰ ਹੋਣੇ। ਇਸ ਤੋਂ ਬਾਅਦ ਅਸੀਂ ਜਿਹੜਾ ਤੁਹਾਡੇ ਲਈ ਲੈਕਚਰ ਲੈ ਕੇ ਆ ਰਹੇ ਹਾਂ ਤਾਂ ਉਹ ਸਿੱਖਣਾ, ਸਿੱਖਣ ਦੇ ਸਿਧਾਂਤ, ਸਿੱਖਣ ਦੇ ਵਿਕਾਰ, ਇਸ ਨਾਲ ਸੰਬੰਧਿਤ, ਜਿਸ ਨੂੰ ਆਪਾਂ learning theories and learning disabilities ਕਹਿ ਸਕਦੇ ਹਾਂ ਵਿਕਾਰ ਨੂੰ, ਤਾਂ ਉਸ ਬਾਰੇ ਜਿਹੜੀ ਪੂਰੀ ਹੀ ਪ੍ਰੋਪਰ ਜਾਣਕਾਰੀ ਦਿੱਤੀ ਕਿ ਇੱਕ ਕਾਫੀ ਵੱਡਾ ਲੈਸਨ ਹੋਵੇਗਾ, ਜਿਸ ਦੇ ਕਿ 5-6 ਲੈਸਨ ਜਿਹੜੇ ਤੁਹਾਡੇ ਅੱਗੇ ਰੱਖੇ ਜਾਣਗੇ, ਪਾਰਟ ਰੱਖੇ ਜਾਣਗੇ, ਸਿੱਖਣਾ, ਸਿੱਖਣ ਦੇ ਸਿਧਾਂਤ ਅਤੇ ਸਿੱਖਣ ਵਿਕਾਰ। ਤੇ ਨੈਕਸਟ ਇਨਫੋਰਮੇਸ਼ਨ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਜੇਕਰ ਇਹ ਸਾਡੀ ਕੋਸ਼ਿਸ਼ ਵਧੀਆ ਲੱਗੀ, ਪਲੀਜ਼ ਲਾਈਕ ਸ਼ੇਅਰ ਜ਼ਰੂਰ ਕਰੋ ਆਪਣੇ ਮਿੱਤਰਾਂ ਤੱਕ, ਆਪਣੇ ਦੋਸਤਾਂ ਤੱਕ। Thank you so much.